ਤਾਂ ਖਬਰ ਮਹਾਰਾਸ਼ਟਰ ਦੇ ਪੂਨੇ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਟਰੱਕ ਜੋ ਕਿ ਧਰਤੀ ਦੇ ਵਿੱਚ ਸਮਾ ਗਿਆ ਹੈ। ਜੀ ਹਾਂ, ਇੱਕ ਵੀਡੀਓ ਸਾਹਮਣੇ ਆ ਰਹੀ ਹੈ ਪੂਨੇ ਸ਼ਹਿਰ ਤੋਂ, ਜਿੱਥੇ ਕਿ ਨਗਰ ਨਿਗਮ ਦਾ ਇੱਕ ਟਰੱਕ ਜਿਹੜਾ ਹੈ ਉਹ ਧਰਤੀ ਦੇ ਵਿੱਚ ਸਮਾ ਜਾਂਦਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਨਾਲੇ ਦੀ ਸਫਾਈ ਕਰਨ ਲਈ ਪੂਨੇ ਨਿਗਮ ਦਾ ਇਹ ਟਰੱਕ ਪਹੁੰਚਦਾ ਹੈ ਤੇ ਅਚਾਨਕ ਗਰਾਊਂਡ ਦੇ ਵਿੱਚ ਖੜਾ ਇਹ ਟਰੱਕ ਜੋ ਕਿ ਧਰਤੀ ਦੇ ਵਿੱਚ ਸਮਾ ਜਾਂਦਾ ਹੈ। ਦੱਸ ਦਈਏ ਕਿ ਇਹ ਜੋ ਘਟਨਾ ਹੈ, ਇਹ ਸਿਟੀ ਪੋਸਟ ਆਫਿਸ ਦੇ ਕੋਲ ਜਿਹੜੀ ਵਾਪਰੀ ਹੈ। ਟਰੱਕ ਜਿਹੜਾ ਕਿ ਮੈਦਾਨ ਦੇ ਵਿੱਚ ਉੱਥੇ ਖੜਾ ਸੀ, ਤਾਂ ਕੁਝ ਹੀ ਦੇਰ ਬਾਅਦ ਖੱਡਾ ਇੰਨਾ ਵੱਡਾ ਉੱਥੇ ਖੱਡਾ ਹੋ ਜਾਂਦਾ ਹੈ ਕਿ ਪੂਰਾ ਟਰੱਕ ਉਸ ਦੇ ਵਿੱਚ ਸਮਾ ਜਾਂਦਾ ਹੈ, ਜਿਸ ਦੇ ਨਾਲ ਜੋ ਟਰੱਕ ਦੇ ਖੱਡੇ ਦੇ ਵਿੱਚ ਸਮਾਨ ਦੇ ਬਾਅਦ ਹੜਕੰਪ ਮਚਦਾ ਹੈ। ਰੈਸਕਿਊ ਦੇ ਲਈ ਟੀਮ ਜਿਹੜੀ ਹੈ ਤੇ ਉੱਥੇ ਪਹੁੰਚਦੀ ਹੈ। ਤਾਂ ਪੂਨੇ ਨਗਰ ਨਿਗਮ ਟਰੱਕ ਜਿਹੜਾ ਕਿ ਨਾਲੇ ਦੀ ਸਫਾਈ ਕਰਨ ਦੇ ਲਈ ਉੱਥੇ ਗਿਆ ਸੀ। ਤਾਂ ਵੱਡੀ ਖਬਰ ਮਹਾਰਾਸ਼ਟਰ ਦੇ ਪੂਨੇ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸ਼ਹਿਰ ਦੇ ਸਿਟੀ ਪੋਸਟ ਆਫਿਸ ਦੇ ਪਰਿਸਰ ਦੇ ਵਿੱਚ ਇਹ ਘਟਨਾ ਜਿਹੜੀ ਹੈ ਵਾਪਰੀ ਹੈ। ਸੀਵਰੇਜ ਦੀ ਮੁਰੰਮਤ ਦੇ ਲਈ ਇਹ ਟਰੱਕ ਜਾ ਰਿਹਾ ਸੀ, ਅਚਾਨਕ 25 ਫੀਟ ਦੇ ਖੱਡੇ ਦੇ ਵਿੱਚ ਜਾ ਡਿੱਗਦਾ ਹੈ ਤੇ ਹੜਕੰਪ ਜਿਹੜਾ ਕੀ ਹੈ ਇਸ ਘਟਨਾ ਤੋਂ ਬਾਅਦ ਮਚ ਜਾਂਦਾ ਹੈ। ਹਾਲਾਂਕਿ ਜੋ ਰੈਸਕਿਊ ਟੀਮ ਹੈ ਉਹ ਮੌਕੇ ਤੇ ਪਹੁੰਚੀ ਹੈ, ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਹਾਲਾਂਕਿ ਚਾਲਕ ਜੋ ਸੀ ਟਰੱਕ ਦਾ, ਟਰੱਕ ਚਾਲਕ ਜੋ ਕਿ ਸੀ, ਉਸਨੇ ਆਪਣੀ ਜਾਨ ਹਾਲਾਂਕਿ ਟਰੱਕ ਚੋਂ ਛਲਾਂਗ ਲਗਾ ਕੇ ਬਾਹਰ ਨਿਕਲ ਕੇ ਬਚਾ ਲਈ। ਟਰੱਕ ਦੇ ਖੱਡੇ ਦੇ ਵਿੱਚ ਜਾਣ ਤੋਂ ਬਾਅਦ ਹਾਲਾਂਕਿ ਭਾਰੀ ਮਾਤਰਾ ਵਿੱਚ ਪਾਣੀ ਜਮ੍ਹਾਂ ਹੋਣ ਦੇ ਕਾਰਨ, ਦੱਸ ਦਈਏ ਕਿ ਜੋ ਉਹਦੇ ਵਿੱਚ ਪਾਣੀ ਜਮ੍ਹਾਂ ਹੋ ਗਿਆ ਤੇ ਫਾਇਰ ਬ੍ਰਿਗੇਡ ਨੂੰ ਵੀ ਹਾਲਾਂਕਿ ਇਸ ਦੀ ਸੂਚਨਾ ਜਿਹੜੀ ਕਿ ਦਿੱਤੀ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਪਹੁੰਚੇ ਨੇ। ਖੱਡੇ ਦੇ ਵਿੱਚ ਫਸੇ ਟਰੱਕ ਨੂੰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਜੋ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਜਿਹੜਾ ਕਿ ਸਾਹਮਣੇ ਆ ਰਿਹਾ ਹੈ। ਤਾਂ ਵੱਡੀ ਖਬਰ ਇਸ ਸਮੇਂ ਪੂਨੇ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿਸ ਤੇ ਕਿ ਇੱਕ ਨਿਗਮ ਦਾ ਜੋ ਟਰੱਕ ਹੈ ਨਾਲੇ ਦੀ ਸਫਾਈ ਕਰਨ ਲਈ ਪਹੁੰਚਦਾ ਹੈ ਤੇ ਵੱਡੇ ਖੱਡੇ ਜੋ ਕਿ ਆਪਾਂ ਕਹਿ ਸਕਦੇ ਹਾਂ ਤੇ ਧਰਤੀ ਦੇ ਵਿੱਚ ਸਮਾਨ ਦੀ ਦਿਲ ਦਹਿਲਾ ਦੇਣ ਵਾਲੀ ਇਹ ਜੋ ਵੀਡੀਓ ਹੈ ਲਗਾਤਾਰ ਉਹ ਸਾਹਮਣੇ ਆ ਰਹੀ ਹੈ। ਤੇ ਖਬਰ ਮਹਾਰਾਸ਼ਟਰ ਦੇ ਪੂਨੇ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਟਰੱਕ ਜੋ ਕਿ ਧਰਤੀ ਦੇ ਵਿੱਚ ਸਮਾ ਗਿਆ ਹੈ। ਜੀ ਹਾਂ, ਇੱਕ ਵੀਡੀਓ ਸਾਹਮਣੇ ਆ ਰਹੀ ਹੈ ਪੂਨੇ ਸ਼ਹਿਰ ਤੋਂ, ਜਿੱਥੇ ਕਿ ਨਗਰ ਨਿਗਮ ਦਾ ਇੱਕ ਟਰੱਕ ਜਿਹੜਾ ਹੈ ਉਹ ਧਰਤੀ ਦੇ ਵਿੱਚ ਸਮਾ ਜਾਂਦਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਨਾਲੇ ਦੀ ਸਫਾਈ ਕਰਨ ਲਈ ਪੂਨੇ ਨਿਗਮ ਦਾ ਇਹ ਟਰੱਕ ਪਹੁੰਚਦਾ ਹੈ ਤੇ ਅਚਾਨਕ ਗਰਾਊਂਡ ਦੇ ਵਿੱਚ ਖੜਾ ਇਹ ਟਰੱਕ ਜੋ ਕਿ ਧਰਤੀ ਦੇ ਵਿੱਚ ਸਮਾ ਜਾਂਦਾ ਹੈ। ਦੱਸ ਦਈਏ ਕਿ ਇਹ ਜੋ ਘਟਨਾ ਹੈ, ਇਹ ਸਿਟੀ ਪੋਸਟ ਆਫਿਸ ਦੇ ਕੋਲ ਜਿਹੜੀ ਵਾਪਰੀ ਹੈ। ਟਰੱਕ ਜਿਹੜਾ ਕਿ ਮੈਦਾਨ ਦੇ ਵਿੱਚ ਉੱਥੇ ਖੜਾ ਸੀ, ਤਾਂ ਕੁਝ ਹੀ ਦੇਰ ਬਾਅਦ ਖੱਡਾ ਇੰਨਾ ਵੱਡਾ ਉੱਥੇ ਖੱਡਾ ਹੋ ਜਾਂਦਾ ਹੈ ਕਿ ਪੂਰਾ ਟਰੱਕ ਉਸ ਦੇ ਵਿੱਚ ਸਮਾ ਜਾਂਦਾ ਹੈ, ਜਿਸ ਦੇ ਨਾਲ ਜੋ ਟਰੱਕ ਦੇ ਖੱਡੇ ਦੇ ਵਿੱਚ ਸਮਾਨ ਦੇ ਬਾਅਦ ਹੜਕੰਪ ਮਚਦਾ ਹੈ। ਰੈਸਕਿਊ ਦੇ ਲਈ ਟੀਮ ਜਿਹੜੀ ਹੈ ਤੇ ਉੱਥੇ ਪਹੁੰਚਦੀ ਹੈ। ਤਾਂ ਪੂਨੇ ਨਗਰ ਨਿਗਮ ਟਰੱਕ ਜਿਹੜਾ ਕਿ ਨਾਲੇ ਦੀ ਸਫਾਈ ਕਰਨ ਦੇ ਲਈ ਉੱਥੇ ਗਿਆ ਸੀ। ਤਾਂ ਵੱਡੀ ਖਬਰ ਮਹਾਰਾਸ਼ਟਰ ਦੇ ਪੁਣੇ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਸ਼ਹਿਰ ਦੇ ਸਿਟੀ ਪੋਸਟ ਆਫਿਸ ਦੇ ਪਰਿਸਰ ਦੇ ਵਿੱਚ ਇਹ ਘਟਨਾ ਜਿਹੜੀ ਹੈ ਵਾਪਰੀ ਹੈ। ਸੀਵਰੇਜ ਦੀ ਮੁਰੰਮਤ ਦੇ ਲਈ ਇਹ ਟਰੱਕ ਜਾ ਰਿਹਾ ਸੀ, ਅਚਾਨਕ 25 ਫੀਟ ਦੇ ਖੱਡੇ ਦੇ ਵਿੱਚ ਜਾ ਡਿੱਗਦਾ ਹੈ ਤੇ ਹੜਕੰਪ ਜਿਹੜਾ ਕੀ ਹੈ ਇਸ ਘਟਨਾ ਤੋਂ ਬਾਅਦ ਮਚ ਜਾਂਦਾ ਹੈ। ਹਾਲਾਂਕਿ ਜੋ ਰੈਸਕਿਊ ਟੀਮ ਹੈ ਉਹ ਮੌਕੇ ਤੇ ਪਹੁੰਚੀ ਹੈ, ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸਦੀ ਕਿ ਹਾਲਾਂਕਿ ਚਾਲਕ ਜੋ ਸੀ ਟਰੱਕ ਦਾ, ਟਰੱਕ ਚਾਲਕ ਜੋ ਕਿ ਸੀ, ਉਸਨੇ ਆਪਣੀ ਜਾਨ ਹਾਲਾਂਕਿ ਟਰੱਕ 'ਚੋਂ ਛਲਾਂਗ ਲਗਾ ਕੇ ਬਾਹਰ ਨਿਕਲ ਕੇ ਬਚਾ ਲਈ। ਟਰੱਕ ਦੇ ਖੱਡੇ ਦੇ ਵਿੱਚ ਜਾਣ ਤੋਂ ਬਾਅਦ ਹਾਲਾਂਕਿ ਭਾਰੀ ਮਾਤਰਾ ਵਿੱਚ ਪਾਣੀ ਜਮ੍ਹਾਂ ਹੋਣ ਦੇ ਕਾਰਨ, ਦੱਸਦੀ ਕਿ ਜੋ ਉਹਦੇ ਵਿੱਚ ਪਾਣੀ ਜਮ੍ਹਾਂ ਹੋ ਗਿਆ ਤੇ ਫਾਇਰ ਬ੍ਰਿਗੇਡ ਨੂੰ ਵੀ ਹਾਲਾਂਕਿ ਇਸ ਦੀ ਸੂਚਨਾ ਜਿਹੜੀ ਕਿ ਦਿੱਤੀ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਪਹੁੰਚੇ ਨੇ। ਖੱਡੇ ਦੇ ਵਿੱਚ ਫਸੇ ਟਰੱਕ ਨੂੰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਜੋ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਜਿਹੜਾ ਕਿ ਸਾਹਮਣੇ ਆ ਰਿਹਾ ਹੈ। ਤਾਂ ਵੱਡੀ ਖਬਰ ਇਸ ਸਮੇਂ ਪੁਣੇ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿਸ ਤੇ ਕਿ ਇੱਕ ਨਿਗਮ ਦਾ ਜੋ ਟਰੱਕ ਹੈ ਨਾਲੇ ਦੀ ਸਫਾਈ ਕਰਨ ਲਈ ਪਹੁੰਚਦਾ ਹੈ ਤੇ ਵੱਡੇ ਖੱਡੇ ਜੋ ਕਿ ਆਪਾਂ ਕਹਿ ਸਕਦੇ ਹਾਂ ਤੇ ਧਰਤੀ ਦੇ ਵਿੱਚ ਸਮਾਨ ਦੀ ਦਿਲ ਦਹਿਲਾ ਦੇਣ ਵਾਲੀ ਇਹ ਜੋ ਵੀਡੀਓ ਹੈ ਲਗਾਤਾਰ ਉਹ ਸਾਹਮਣੇ ਆ ਰਹੀ ਹੈ।